6 ਘੰਟਿਆਂ ਦੀ ਜੱਦੋ-ਜਹਿਦ ਦੇ ਬਾਅਦ ਧਾਰੀਵਾਲ ਦੇ ਰੇਲਵੇ ਸਟੇਸ਼ਨ ਦੇ ਟਾਵਰ ਤੇ ਚੜ੍ਹਿਆ ਫੋਟੋਗ੍ਰਾਫਰ ਉਤਰ ਹੀ ਗਿਆ। ਸਮਾਜ ਸੇਵੀ ਸੁਨੰਦਨ ਸ਼ਰਮਾ ਦੇ ਆਸ਼ਵਾਸਨ ਤੋਂ ਬਾਅਦ ਫੋਟੋਗ੍ਰਾਫਰ ਅਸ਼ਵਨੀ ਕੁਮਾਰ ਜਦੋਂ ਟਾਵਰ ਤੋਂ ਥੱਲੇ ਉਤਰਿਆ ਤਾਂ ਧਾਰੀਵਾਲ ਥਾਣੇ ਦੀਆਂ SHO Baljit Kaur ਅਤੇ ਪੁਲਿਸ ਅਧਿਕਾਰੀਆਂ ਨੇ ਉਸ ਨਾਲ ਕੌਂਸਲਿੰਗ ਕਰਨ ਦੀ ਕੋਸ਼ਿਸ਼ ਕੀਤੀ। ਆਪਣੇ ਜਵਾਨ ਪੁੱਤਰ ਦੀ ਮੌਤ ਦੇ ਜ਼ਿੰਮੇਵਾਰ ਲੋਕਾਂ ਖਿਲਾਫ ਕਾਰਵਾਈ ਕਰਕੇ ਇਨਸਾਫ ਦੀ ਗੁਹਾਰ ਲਗਾਈ। ਅਸ਼ਵਨੀ ਕੁਮਾਰ ਦਾ ਕਹਿਣਾ ਹੈ ਕਿ ਉਸ ਦੇ ਜਵਾਨ ਪੁੱਤਰ ਦੀ ਮੌਤ ਹੋ ਗਈ ਸੀ, ਪਰ ਉਸ ਦੇ ਪੁੱਤਰ ਦੀ ਮੌਤ ਦੇ ਜ਼ਿੰਮੇਦਾਰ ਲੋਕਾਂ ਨੂੰ ਸਜ਼ਾ ਦਿਵਾਉਣ ਲਈ ਉਸ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਉਹ ਲੱਖਾਂ ਰੁਪਇਆ ਇਨਸਾਫ ਲੈਣ ਲਈ ਖਰਚ ਕਰ ਚੁੱਕਿਆ ਹੈ, ਪਰ ਕਿਤੋਂ ਉਸ ਨੂੰ ਇਨਸਾਫ ਨਹੀਂ ਮਿਲਿਆ। ਆਖਰ ਥੱਕ ਕਰਕੇ ਉਸਨੇ ਇਹ ਕਦਮ ਚੁੱਕਿਆ ਹੈ। ਪ੍ਰਸ਼ਾਸਨ ਤੇ ਪੁਲਿਸ ਦੇ ਅਧਿਕਾਰੀਆਂ ਨੇ ਗੱਲ ਕੀਤੀ ਤਾਂ ਇਹ ਫੁੱਟ-ਫੁੱਟ ਕੇ ਰੋ ਪਿਆ। ਉਸ ਦਾ ਦੋਸ਼ ਹੈ ਕਿ ਧਾਰੀਵਾਲ ਦੇ ਕੁਝ ਰਸੂਖਦਾਰ ਸਿਆਸੀ ਲੋਕਾਂ ਕਾਰਨ ਉਸ ਨੂੰ ਸਾਲਾਂ ਤੋਂ ਦਰ-ਦਰ ਭਟਕਣਾ ਪੈ ਰਿਹਾ ਹੈ। ਮੇਰੇ ਬੇਟੇ ਦੀ ਮੌਤ ਦਾ ਵੀ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਮੌਕੇ ਤੇ ਪਹੁੰਚੇ ਨਾਇਬ ਤਹਿਸੀਲਦਾਰ ਧਾਰੀਵਾਲ ਲਖਵਿੰਦਰ ਸਿੰਘ ਨੇ ਕਿਹਾ ਕਿ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਪੀੜਤ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ।
ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜ੍ਹੇ ਸੀ, ਉਹਨਾਂ ਦਾ ਪਤਾ ਲੱਗਾ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ, ਪ੍ਰਸ਼ਾਸਨ ਵਿਦ ਪੁਲਿਸ ਹੈਲਪ ਨਾਲ ਇੱਥੇ ਪਹੁੰਚੇ ਆ ਤੇ ਇਹਨੂੰ ਰਿਕੁਐਸਟ ਕੀਤੀ, ਇਹਨੇ ਆਪਣੇ ਦੱਸੇ ਆ ਮੁਸ਼ਕਲਾਂ ਜਿਹੜੀਆਂ ਵੀ ਹੈਗੀਆਂ, ਜਿਹੜਾ ਇਹਨਾਂ ਨਾਲ ਵਧੀਕੀ ਹੋਈ ਆ, ਉਹਦੇ ਸਬੰਧ 'ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਥੱਲੇ ਆਓਗੇ ਤਾਂ ਤੁਹਾਡਾ ਮਸਲਾ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾ ਕੇ ਹੱਲ ਕਰਾ ਦਿਆਂਗੇ।
ਮੇਰਾ ਨਾਂ ਸੁਨੰਦਨ ਸ਼ਰਮਾ, ਧਾਰੀਵਾਲ ਦੇ ਵਸਨੀਕ ਅਸ਼ਵਨੀ ਕੁਮਾਰ ਜੋ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਸ਼ਹਿਰ ਦੇ ਅੱਛੇ ਵਸਨੀਕ ਆ। ਮੈਨੂੰ ਪਤਾ ਲੱਗਾ ਵੀ ਉਹ ਕਿਸੇ ਪਰੇਸ਼ਾਨੀ ਕਰਕੇ ਟਾਵਰ ਤੇ ਚੜ੍ਹ ਗਏ। ਪਿੱਛੇ ਉਹਨਾਂ ਨਾਲ ਕਾਫੀ ਸਾਰੀਆਂ ਪਰੇਸ਼ਾਨੀਆਂ ਆਈਆਂ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਜਾਂ ਘਰ 'ਚ ਉਹਨਾਂ ਦੀ ਵਾਈਫ ਵੀ ਨਹੀਂ ਠੀਕ ਹੈਗੀ, ਹਨਾ। ਮੇਰਾ ਖਿਆਲ ਹੈ ਉਹਨਾਂ ਨੂੰ ਕਾਫੀ ਸਾਰੀਆਂ ਗੰਭੀਰ ਪ੍ਰੋਬਲਮਸ ਆ ਇਹਨਾਂ ਦੀ ਵਾਈਫ ਨੂੰ। ਹੋਰ ਚੰਦ ਮੁੱਦੇ ਉਹਨਾਂ ਨਾਲ ਬੀਤੇ ਜਿਹੜੇ ਮੈਨੂੰ ਕਈ ਵਾਰੀ ਉਹਨਾਂ ਨੇ ਡਿਸਕਸ ਵੀ ਕੀਤੇ। ਤੋ ਮੈਂ ਉਹਨਾਂ ਨੂੰ ਇੱਥੇ ਆ ਕੇ ਰਿਕੁਐਸਟ ਕੀਤੀ ਵੀ ਯਾਰ, ਇੱਦਾਂ ਮਸਲੇ ਨਹੀਂ ਹੱਲ ਹੁੰਦੇ, ਤੁਸੀਂ ਨੀਚੇ ਆ ਜਾਓ, ਪ੍ਰਸ਼ਾਸਨ ਨਾਲ ਗੱਲ ਕਰੋ। ਤੋ ਮੇਰੀ ਰਿਕੁਐਸਟ ਉਹਨਾਂ ਨੇ ਮੰਨ ਲਈ, ਤੋ ਨੀਚੇ ਆ ਗਏ, ਹੁਣ ਪ੍ਰਸ਼ਾਸਨ ਨਾਲ ਗੱਲ ਕਰਦੇ ਪਏ। ਤੇ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਜੀਵਨ ਇੰਪੋਰਟੈਂਟ ਆ, ਹਰ ਇਨਸਾਨ ਦਾ ਜੀਵਨ ਇੰਪੋਰਟੈਂਟ ਆ। ਤੋ ਮੈਂ ਉਹਦੇ 'ਚ ਥੋੜ੍ਹੀ ਜਿਹੀ ਮਦਦ ਕੀਤੀ ਕਿਉਂਕਿ ਮੇਰੀ ਗੱਲ ਉਹ ਮੰਨ ਗਏ। Thank you.
ਇਹ ਤਾਂ ਕੋਈ ਘਰੇਲੂ ਮਸਲੇ ਸੀਗੇ ਜੀ ਪੁਰਾਣੇ, ਇਹਨਾਂ ਦੇ ਵਿੱਚ ਮਤਲਬ ਕੋਈ ਕੇਸ ਕੂਸ ਚੱਲਦਾ ਵਾ, ਉਹਦੇ ਸੰਬੰਧ 'ਚ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ, ਉਹਦਾ ਕਰਕੇ ਇਹ ਟਾਵਰ ਤੇ ਚੜ੍ਹੇ ਸੀਗੇ। ਹਾਂਜੀ, ਆ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਨਾਲ SHO ਆਪਣੇ ਧਾਰੀਵਾਲ ਸੀਗੇ ਤੇ ਹੋਰ ਵੀ ਉਹਨਾਂ ਦੇ ਜਿਹੜੇ ਜਾਣਕਾਰ ਬੰਦੇ ਬੁਲਾਏ, ਉਹਨਾਂ ਨੇ ਮੋਟੀਵੇਟ ਕਰਕੇ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਉਹ ਨੀਚੇ ਆ ਗਿਆ।